ਆਹ ਸਵਾਦ ਹੈ, ਆਹ ਸਵਾਦ ਹੈ। ਚੱਲ ਪਿਆ ਸ਼ੂਟ ਆ ਕੇ ਪਹਾੜਾਂ 'ਚ, ਉਹ ਲੱਗ ਰਿਹਾ ਬਣਾਉਣਾ। ਆ ਜਾ, ਉਹ ਸਾਡੀ ਵੀਡੀਓ ਬਣਾ ਦੇ। ਉਹ ਕੁਲਵਿੰਦਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਨੈਣਾ ਦੇਵੀ ਦੇ ਨਜ਼ਦੀਕ ਹੀ ਆ ਗਏ ਮਾਤਾ ਦੇ, ਪੰਦਰਾਂ ਕਿਲੋਮੀਟਰ ਦੀ ਦੂਰ ਤੇ। ਲੈ ਬਣਾ ਦੇ ਵੀਡੀਓ ਇੱਕ ਸਾਡੀ। ਲਓ ਜੀ, ਆਪਾਂ ਲਾਤੇ ਮੋਟਰਸਾਈਕਲ ਸਟੈਂਡ ਦੇ ਵਿੱਚ ਤੇ ਇਸ ਤੋਂ ਬਾਅਦ ਆਪਾਂ ਚੱਲਦੇ ਆਂਗੇ ਮੰਦਿਰ ਵੱਲ, ਮਾਤਾ ਦੇ ਮੰਦਿਰ ਵੱਲ ਚੱਲਦੇ ਆਂਗੇ। ਸਟੈਂਡ ਦੇ ਵਿੱਚ ਆਪਾਂ ਬੁਲਟ ਲਾਤੇ, ਪੰਜਾਹ ਰੁਪਏ ਪਰਚੀ ਇੱਕ ਦਿਨ ਦੀ ਹੈਗੀ ਤੇ ਆਪਾਂ ਸਵੇਰ ਤੱਕ ਮੋਟਰਸਾਈਕਲ ਉਰੇ ਰੱਖਦੇ ਹਾਂ ਤਾਂ ਸੌ ਰੁਪਇਆ ਪਰਚੀ ਹੈਗੀ। ਅੱਜ ਐਤਵਾਰ ਕਰਕੇ ਥੋੜ੍ਹਾ ਰਸ਼ ਸੀ ਤੇ ਬਾਈ ਨੂੰ ਪੁੱਛਦੇ ਆਂਗੇ ਵੀ ਆਪਾਂ ਬਾਲਕਨਾਥ ਨੂੰ ਜਾਣਾ, ਉਹ ਕਿੱਥੋਂ ਜਾਣਾਗਾ। ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਰਸਤੇ ਤੇ ਕਿਵੇਂ ਜਾਣਾਗਾ ਬਾਲਕਨਾਥ। ਇੱਥੋਂ ਆਪਾਂ ਚੱਲਦੇ ਆਂਗੇ, ਹੁਣ ਪੈਦਲ ਥੋੜ੍ਹਾ ਜਿਹਾ ਤੁਰਨਾ ਪੈਣਾ ਆਪਾਂ ਨੂੰ। ਪੁੱਛ ਰਹੇ ਨੇ ਬਾਈ ਤੇ ਦੇਖਦੇ ਆਂਗੇ ਕਿੰਨਾ ਕੁ ਟਾਈਮ ਲੱਗਦਾ। ਆਜੋ ਅੱਗੇ ਕੀ ਕੁਛ ਮਿਲਦਾ ਆਪਾਂ ਨੂੰ ਦੇਖਣ ਨੂੰ। ਲਓ ਜੀ, ਆਪਾਂ ਪਾਉਣ ਲੱਗਿਆਂਗੇ ਚਾਲੇ ਮੰਦਿਰ ਵੱਲ ਤੇ ਆਜੋ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਮਾਤਾ ਨੈਣਾ ਦੇਵੀ ਦੇ। ਆਪਾਂ ਚੱਲੇ ਸੀ ਗਿਆਰਾਂ ਕੁ ਵਜੇ ਘਰ ਤੋਂ ਤੇ ਤਿੰਨ ਚਾਰ ਵਜੇ ਆਪਾਂ ਪਹੁੰਚ ਗਏ ਮੰਦਿਰ ਦੇ ਕੋਲ। ਬੁਲਟ ਆਏ ਨੇ ਆਪਣੇ ਸ਼ੂਕ ਦੇ। ਬਹੁਤ ਵਧੀਆ ਰਿਹਾ ਆਪਣਾ ਸਫ਼ਰ ਤੇ ਇਸ ਨੂੰ ਕਰਵਾਉਣਾ ਦਰਸ਼ਨ ਮਾਤਾ ਨੈਣਾ ਦੇਵੀ ਦੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਐਡਵੈਂਚਰ ਜਿਹਾ ਰਸਤਾ ਦਿਖਾਵਾਂਗੇ ਬਾਲਕਨਾਥ ਦਾ। ਪਹਿਲੀ ਵਾਰੀ ਸਫ਼ਰ ਕਰਾਂਗੇ ਆਪਾਂ ਕਿਸ਼ਤੀਆਂ ਦਾ, ਕਿਸ਼ਤੀਆਂ ਦੇ ਵਿੱਚ ਜਾਵਾਂਗੇ ਆਪਾਂ, ਉਹ ਦਿਖਾਵਾਂਗੇ ਤੁਹਾਨੂੰ। ਦੇਖਦੇ ਰਹੋ ਆਪਣਾ ਬਲੌਗ ਤੇ ਆਪਣਾ ਚੈਨਲ official Gurdeep Mavi. ਆਜੋ ਫਿਰ, ਕਿਹਨੇ ਕਿਹਨੇ ਦੇਖਿਆ ਕਿ ਜਾਨੀ ਚੋਰ ਦੀ ਗੁਫਾ ਤੇ ਕਿਹੜਾ ਗਿਆ ਅੰਦਰ? ਬੰਦ ਆ ਓਏ, ਉਹ ਬੰਦ ਕਰਿਆ। ਕਿੱਧਰ ਆ ਗਈ? ਲੈ ਵੀ ਹੋ ਗਏ ਰੈਡੀ, ਫਸ ਨਾ ਜਾਏ ਵਿੱਚ ਕੋਈ।
ਹੱਥ ਉੱਥ ਧੋ ਲਈਏ।
ਕਾਲੇ ਇਕੱਠੀ ਜਾਈ ਬਾਈ।
ਆਜੋ ਫਿਰ ਚੱਲਦੇ ਹਾਂ ਜਾਨੀ ਚੋਰ ਦੀ ਗੁਫਾ ਦੇ ਵਿੱਚ, ਦੇਖਦੇ ਹਾਂ ਕਿੰਨੀ ਕੁ ਡੂੰਘੀ ਆ ਤੇ ਤੁਹਾਨੂੰ ਦਿਖਾਉਣੇ ਜਿਹੜੇ ਨਹੀਂ ਆਏ। ਦੇਖ ਲਓ ਬਲੌਗ ਆਪਣਾ।
ਇੱਥੇ ਲਾਣਾ ਕਿ ਉੱਥੇ ਲਾਣੀ?
प्राचीन गुफा है। इस गुफा की लंबाई लगभग सत्तर फुट। कृपया अपनी बारी आने का इंतजार करें। इस शांति क्षेत्र में शोर करना तथा ओके। ਆ ਬੈਗ ਓਏ, ਬੈਗ ਬਾਹਰ ਬੈਗ। ਲਓ ਜੀ, ਦਿਖਾਉਣਾ ਤੁਹਾਨੂੰ ਗੁਫਾ ਜਾਨੀ ਚੋਰ ਦੀ। ਜਿਹੜਾ ਜਿਹੜਾ ਨਹੀਂ ਆਇਆ ਦੇਖ ਲਓ।
ਅੱਜ ਬਈ ਮੈਂ ਪੰਦਰਾਂ ਸਾਲਾਂ ਬਾਅਦ ਉਰੇ ਦੁਬਾਰਾ ਆਇਆ।
ਹਾਂਜੀ, ਪੰਦਰਾਂ ਸਾਲ ਬਾਅਦ ਦੇਖੀ ਨਹੀਂ ਪਹਿਲਾਂ?
ਪਹਿਲਾਂ ਇੱਕ ਵਾਰ ਦੋ
ਮੈਂ ਪੰਦਰਾਂ ਸਾਲ ਬਾਅਦ
ਇੱਕ
ਹਜ਼ਾਰ ਨੌ ਚ ਤੇ ਦਸ ਚ ਆਇਆ
ਆਇਆ।
ਵਾਰ ਪਹਿਲਾਂ ਬੜੇ ਹੋਏ ਆ ਆਪਾਂ,
ਜੀ।
ਮੇਰੇ ਵਾਰੀ ਉਦੋਂ ਗੇਟ ਬੰਦ ਸੀ।
ਇੱਕ ਵਾਰ ਬੜੇ ਹੋਏ ਆ ਆਪਾਂ। ਚੱਲ ਦੇਖਦੇ ਆ। ਸ਼ਾਂਤੀ ਮੋਬਾਈਲ। ਲਓ ਜੀ,
ਮੈਂ ਕੈਮਰਾ ਬੰਦ ਕਰਾ ਦੋ ਨਾ।
ਆਪਾਂ ਚੱਲੇ ਆਂਗੇ ਅੰਦਰ ਗੁਫਾ ਦੇ ਵਿੱਚ। ਕਾਫੀ ਡੂੰਘੀ ਆ ਗਈ, ਸੱਤਰ ਫੁੱਟ ਡੂੰਘੀ ਆ ਗਈ। ਬਾਹਰ ਥੋੜੀ ਸਖਤਾਈ ਦੀ ਕੈਮਰੇ ਦੀ, ਤਾਂ ਕਰਕੇ ਆਪਾਂ ਬੰਦ ਕਰਤਾ ਦੀ।
ਪਰ ਫੇਰ ਵੀ ਭਾਜੀ ਨਿਯਮ ਨਿਯਮਾਂ ਦੇ ਲੰਘਣਾ
ਆ ਦੇਖੋ ਅਸੀਂ ਪੂਰਾ ਪੂਰੀ ਰਸਤਾ ਵਾ, ਪੂਰਾ ਪੂਰਾ ਰਸਤਾ ਵਾ, ਕਾਫੀ ਖਤਰਨਾਕ ਆ ਓਏ।
ਬਾਈ ਬਹੁਤ।
ਹੱਸ ਹੱਸ ਕੇ ਨਿਕਲਣਾ ਪੈਂਦਾ।
ਓਏ ਪੰਜ ਤਾਂ ਫਸ ਜਾਂਦਾ।
ਜਾਨੀ ਚੋਰ ਵੀ ਫੱਕਰ ਦੀ ਜਮਾ ਲਾਈਟਿੰਗ ਲੱਗੀ ਹੋਈ ਆ ਸਾਰੇ ਹਨਾ।
ਹਾਂ, ਹੁਣ ਕਰਾ ਦੀ, ਪਹਿਲਾਂ ਨਹੀਂ ਦੀ।
ਹੂੰ ਗੋਗੀ ਆਰਾਮ ਨਾਲ ਬਾਈ।
ਆ ਜਾ ਆ ਜਾ ਆ ਜਾ, ਮੈਂ ਤੁਹਾਨੂੰ ਉਡੀਕ ਰਿਹਾ।
ਹਾਂ, ਪੂਰਾ ਪੂਰੀ ਰਸਤਾ ਨਾ ਯਾਰ।
ਸਹੀ ਗੱਲ ਆ, ਬਹੁਤ।
ਉਰੇ ਰਹਿੰਦਾ ਹੁੰਦਾ ਤੇਰੇ
ਚਲੋ ਚਲੋ
ਆ ਜਾ ਆ ਜਾ
ਨਾ ਰਹਿੰਦਾ। ਚਲੋ ਚੱਲੀ ਚਲੋ ਚੱਲੀ ਚਲੋ ਚੱਲੀ
ਓਏ ਅੱਗੇ ਚਲੋ।
ਆ ਜਾ ਆ ਜਾ ਆ ਜਾ, ਮੇਰੇ ਪਿੱਛੇ ਆ ਜਾ, ਪਿੱਛੇ ਆ ਜਾ।
ਚਲੋ ਚੱਲੀ।
ਸਾਰੇ ਨਾਲ
ਉਹ ਮੋ ਮੋਟਾ ਜਿਹਾ ਬੰਦਾ ਮੂਹਰੇ ਲੱਗ ਰਿਹਾ, ਹੱਸ ਨਾ ਜਾਵੇ।
ਪਹਿ- ਪਹਿਲਾਂ ਸੈਂਪਲ ਦੇਖਣ ਆਇਆ ਤੂੰ।
ਚਲੋ ਚਲੋ ਯਾਰ,
ਬਾਈ ਇੰਨੀ ਕਿਆ ਗੁਫਾ
ਚਲੋ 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 ਚਲੋ। ਸੱਤਰ ਫੁੱਟ ਦੀ ਆ।
ਆ ਬਈ ਆ ਜਾ।
ਕਮਰੇ ਦੇਖਦੇ ਫਿਰਦੇ ਆ ਬਾਈ ਅਸੀਂ। ਇਹ ਵੀ ਜਾਨੀ ਚੋਰ ਦੀ ਗੁਫਾ ਨਾਲੋਂ ਘੱਟ ਨਹੀਂ ਹੈਗੇ ਕਮਰੇ ਵੀ ਉਰੇ। ਦੇਖਦੇ ਆ ਕਿੱਥੇ ਕੁ ਬਾੜਦੇ ਨੇ ਲਿਜਾ ਕੇ।
ਅਗਲਾ ਕਮਰੇ 'ਚ ਧੂਆਂ ਕਰ ਦਾਂਗੇ, ਲੱਤਾਂ ਨਿੰਦਰੀਆਂ ਮੇਰੀਆਂ ਤਾਂ।
ਵਾਲੇ ਕਮਰਾ ਟੋਲਣ 'ਚ ਬਹੁਤ ਟਾਈਮ ਲੱਗ ਜੂ।
ਆ ਵਧੀਆ ਯਾਰ, ਉਹਨਾਂ ਨੂੰ ਤਾਂ ਰੂਮ ਆ ਦੇ
ਇਹੋ ਜਿਹਾ ਰੂਮ ਨਹੀਂ ਮਿਲਦਾ ਆਪਾਂ ਨੂੰ।
ਰਾਤ ਨੂੰ ਹਵਾ ਲੱਗਦੀ ਹੈ ਟੌਪ।
ਚਲ ਕੋਈ ਗੱਲ ਨਹੀਂ, ਮਿਲ ਜੂਗਾ ਰੂਮ, ਕਾਇਮ ਰਹੋ।
ਚੱਲ।
ਦਿਖਾਉਂਦੇ ਆ ਤੁਹਾਨੂੰ ਰੂਮ ਆਪਣਾ। ਉਰੇ ਰਾਤ ਰਹਾਂਗੇ ਅੱਜ। ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਕੋਲ ਹੀ ਆਪਾਂ ਨੂੰ ਰੂਮ ਮਿਲ ਗਿਆ ਪੰਦਰਾਂ ਸੌ ਰੁਪਏ ਦੇ ਵਿੱਚ, ਪੂਰੀ ਫੈਸਿਲਿਟੀ, ਏਸੀ ਉਸੀ ਲੱਗੂਗਾ।
ਫਲਾਣਾ ਲੈ।
ਦੇਖ ਲਓ ਤੁਸੀਂ, ਮੈਨੂੰ ਤਾਂ ਐਂ ਲੱਗਦਾ ਥੱਲੇ ਪਾਉਂਗੇ ਸੀ ਮੈਨੂੰ ਤਾਂ
ਨਾ ਨਾ, ਆਪਾਂ
ਗੱਡਾ ਦਾ
ਹੈ।
ਗੱਦਾ ਮੰਗਾਉਣਾ, ਗੱਦਾ ਮੰਗਾ।
ਵੱਡਾ ਬਹੁਤ ਹੈ।
ਚਲੋ
ਮੇਰੇ ਤਾਂ ਪੈਰੇ ਨਹੀਂ ਹੋਣੇ ਉਸਤਾਦ ਉਰੇ, ਮੈਂ ਤਾਂ ਐ ਬਹੂੰਗਾ।
ਪੈ ਜਾ ਪੈ ਜਾ ਛੇਤੀ ਆ ਆ ਛੇਤੀ ਛੇਤੀ ਪੈ ਜਾ ਛੇਤੀ। ਹਾਂਜੀ ਦੋਸਤੋ, ਆਪਾਂ ਹੁਣ ਕਮਰੇ 'ਚ ਇੱਕ ਦੋ ਘੰਟਾ ਰੈਸਟ ਕਰ ਲਈ ਤੇ ਹੁਣ ਆਪਾਂ ਚੱਲਾਂਗੇ। ਮੈਂ ਕਰ ਦੇਣਾ ਸੀ ਜਾਉ।
ਠੀਕ ਠੀਕ ਨੇ।
ਲਓ ਵੀ ਲਾਓ ਐਨਕਾਂ ਨੂੰ ਕਹੇ, ਚੱਲੀਏ ਫਿਰ। ਹਾਂਜੀ ਆਜੋ ਫਿਰ, ਕਰ ਦਾਂਗੇ ਡਿਨਰ ਰਾਤ ਦਾ, ਖਾ- ਛਕ ਦਾਂਗੇ ਪ੍ਰਸ਼ਾਦਾ।
ਹਟਦੇ ਨਹੀਂ। ਲਓ ਜੀ, ਛਕਦੇ ਹਾਂ ਪ੍ਰਸ਼ਾਦ ਆ ਰਿਹਾ, ਕਰਤਾ ਆਰਡਰ। ਫੁੱਲੇ ਮੰਗਾ ਲਿਓ, ਠੀਕ ਆ, ਥਾਲੀ।
ਵਾਹਿਗੁਰੂ।
ਵਾਹਿਗੁਰੂ।
ਪਾ ਕਰ ਵੀ ਸਾਰਿਆਂ ਦੇ ਬਰਾਬਰ ਪਾ।
ਆਹ ਥਾਲ ਵਾਲਾ ਸਿਸਟਮ ਵਧੀਆ ਲੱਗਿਆ ਓਏ।
ਇਹ ਕੰਮ ਵਧੀਆ ਜੀ।
ਹਾਂ, ਇਹ ਕੰਮ ਵਧੀਆ, ਕੌਲੀਆਂ 'ਚ ਨਹੀਂ ਖਾਧੀ ਜਾਂਦੀ। ਲੈ ਵੀ ਆਪਣਾ ਕਰ ਰਹੇ ਆਪਾਂ ਨਾਸ਼ਤਾ, ਰਾਤ ਦਾ ਡਿਨਰ, ਤੇ ਉਸ ਤੋਂ ਬਾਅਦ ਚੱਲਾਂਗੇ ਰੂਮ ਦੇ ਵਿੱਚ ਤੇ ਪਹਿਲਾਂ ਖਾ ਲਈਏ।
ਦਾਲ ਮੱਖਣੀ ਦਾ ਦਾਲ ਮੱਖਣੀ
ਸਾਰਾ ਕੁਝ ਚੱਲੂ ਬਈ।
ਨਾ ਵੀਰੇ, ਮੈਂ ਨਹੀਂ ਖਾਂਦਾ ਇਹ।
ਚਲੋ ਫਿਰ ਛਕ ਲਈਏ ਪ੍ਰਸ਼ਾਦੇ। ਓਕੇ। ਲਓ ਜੀ, ਅਸਮਾਨ ਦੇ ਵਿੱਚ ਤਾਂ ਤਾਰੇ ਦੇਖੇ ਹੋਣਗੇ, ਸਾਨੂੰ ਧਰਤੀ ਦੇ ਤਾਰੇ ਦਿਖਾਉਣੇ ਹੈਗੇ ਹਨਾ।
ਹੁਣ ਤਾਂ
ਪਹਾੜਾਂ ਦੇ ਵਿੱਚ ਬੜਾ ਸੋਹਣਾ ਵਿਊ ਹੈਗਾ ਰਾਤ ਦਾ ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤੇ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕਰਿਆ ਤੇ ਤੁਹਾਨੂੰ ਵੀ ਵਧੀਆ ਲੱਗਿਆ ਤਾਂ ਕਮੈਂਟ ਸ਼ੇਅਰ ਕਰਕੇ ਦੱਸ ਦਿਓ ਆਪਾਂ ਨੂੰ ਕਮੈਂਟ ਕਰਕੇ ਵੀਡੀਓ ਤੇ। ਤੇ ਵੇਖੋ ਕਿੰਨਾ ਸੋਹਣਾ ਉੱਪਰ ਪਹਾੜ ਤੋਂ। ਲਓ ਜੀ, ਦੁਪਹਿਰੇ ਬਹੁਤ ਜ਼ਿਆਦਾ ਰਸ਼ ਸੀ ਤੇ ਆਪਾਂ
ਆ ਨਹੀਂ ਰਲਣ ਦੇਣਾ, ਛੇਤੀ ਆ ਜਾਓ।
ਇਸ ਕਰਕੇ ਆਪਾਂ ਨੇ ਕਿਹਾ ਵੀ ਚੱਲ ਸ਼ਾਮ ਨੂੰ ਮੱਥਾ ਟੇਕਾਂਗੇ ਤੇ ਆਪਾਂ ਨੂੰ ਕਿ ਰਸ਼ ਬਿਲਕੁਲ ਨਹੀਂ ਹੈਗਾ ਤੇ ਮੱਥਾ ਟੇਕਦੇ ਹਾਂ ਮਾਤਾ ਦੇ ਦਰਬਾਰ ਦੇ ਵਿੱਚ। ਆਜੋ ਕਰਵਾਉਂਦੇ ਆ ਦਰਸ਼ਨ। ਵੈਸੇ ਕੈਮਰੇ ਦਾ ਵਰਤੋਂ ਉੱਥੇ ਆਪਾਂ ਕਰ ਨਹੀਂ ਸਕਦੇ ਤੇ ਇੱਥੇ ਤੱਕ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ। ਦੁਪਹਿਰੇ ਬਹੁਤ ਜ਼ਿਆਦਾ ਰਸ਼ ਸੀ, ਸੰਗਤ ਕਾਫੀ ਦੂਰ ਤੱਕ ਆਈ ਹੋਈ ਸੀ, ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ ਦੀਆਂ। ਤੇ ਹੁਣ ਆਪਾਂ ਸ਼ਾਂਤੀ ਦੇ ਨਾਲ ਪਹੁੰਚਾਂਗੇ ਤੇ ਦਰਬਾਰ ਮਾਤਾ ਦੇ ਦੇ ਮੰਦਿਰ ਦੇ ਬਿਲਕੁਲ ਨਜ਼ਦੀਕ ਹੀ ਆ ਤੇ ਕਰੋ ਦਰਸ਼ਨ ਮੰਦਿਰ ਦੇ, ਮੰਦਿਰ ਦੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ।
ਹੁਣ ਮੌਸਮ ਵੀ ਠੀਕ ਆ, ਹੁਣ ਉਹ ਧੁੱਪ ਵੀ ਬਹੁਤ ਸੀ।
ਦੁਪਹਿਰੇ ਤਾਂ ਆਪਾਂ ਬਹੁਤ ਤੰਗ ਹੋ ਗਏ। ਹੁਣ ਆਪਣਾ ਸਾਰਾ ਕੰਮ ਆਈ
ਚਲੋ ਜੀ, ਆਪਾਂ ਚੱਲਦੇ ਆਂਗੇ ਹੁਣ ਸਵੇਰ ਦਾ ਟਾਈਮ ਬਾਲਕ ਨਾਥ ਦੀ ਯਾਤਰਾ ਤੇ। ਤੇ ਇੱਥੋਂ ਆਪਾਂ ਸਮਾਨ ਕਰ ਲਿਆ ਪੈਕ ਆਪਣਾ ਤੇ ਵਧੀਆ ਫੈਸਿਲਿਟੀ ਆਪਾਂ ਨੂੰ ਰੂਮ ਦੇ ਵਿੱਚ ਮਿਲੀ ਤੇ ਸਾਰਾ ਕੁਝ ਵਧੀਆ ਸੀ, ਓਕੇ ਸਿਰਾ ਲੱਗ ਗਿਆ। ਚਲੋ ਭਾਈ ਚੱਲਦੇ ਹਾਂ, ਬਾਲਕ ਨਾਥ ਦੀ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਯਾਤਰਾ ਤੇ ਕਿਸ਼ਤੀ ਦਾ ਕਰ ਦਿਆਂਗੇ ਸਫ਼ਰ, ਕੁਛ ਦਿਖਾਵਾਂਗੇ ਨਵਾਂ ਤੁਹਾਨੂੰ, ਦੇਖਦੇ ਜਾਇਓ ਆਪਣਾ ਬਲੌਗ। ਤੇ ਸਵੇਰੇ ਤਕਰੀਬਨ ਆਪਾਂ ਚਾਰ ਕੁ ਵਜੇ ਉੱਠ ਗਏ ਸੀ ਤੇ ਹੁਣ ਵੱਜੇ ਨੇ ਛੇ ਤੇ ਆਜੋ ਫਿਰ ਚੱਲਦੇ ਆਂਗੇ ਰੂਮ ਨੂੰ ਲਾ ਕੇ ਲੌਕ, ਉਸ ਤੋਂ ਬਾਅਦ ਮਿਲਦੇ ਆਂਗੇ ਤੁਹਾਨੂੰ ਕਿਸ਼ਤੀਆਂ ਦੇ ਵਿੱਚ ਜਾਂਦੇ ਆਂਗੇ ਆਪਾਂ ਬਾਲਕ ਨਾਥ ਨੂੰ ਤੇ ਉਸ ਤੋਂ ਬਾਅਦ ਦੇਖਦੇ ਆਂਗੇ ਆਪਾਂ ਨੂੰ ਕੀ ਕੁਝ ਵੇਖਣ ਨੂੰ ਮਿਲਦਾ ਤੇ ਦਿਖਾਉਂਦੇ ਹਾਂ ਤੁਹਾਨੂੰ। ਓਕੇ।
ਹਾਂਜੀ, ਆਪਾਂ ਸਵੇਰੇ ਚੱਲਾਂਗੇ ਤੇ ਕਾਫੀ ਕੱਲ੍ਹ ਰਸ਼ ਤੀ ਉਰੇ, ਐਤਵਾਰ ਸੀ ਕੱਲ੍ਹ, ਛੁੱਟੀ ਦਾ ਦਿਨ ਤੀ ਤੇ ਕਾਫੀ ਰਸ਼ ਤੀ, ਬਹੁਤ ਜ਼ਿਆਦਾ ਇੱਥੇ ਆਏ ਹੋਏ ਸੀ ਸ਼ਰਧਾਲੂ ਮੱਥਾ ਟੇਕਣ ਲਈ ਨੈਣਾ ਦੇਵੀ। ਆਪਾਂ ਰਾਤ ਰੁਕੇ ਹੋਏ ਸੀ, ਰਾਤ ਆਪਾਂ ਲਾਈ ਨੈਣਾ ਦੇਵੀ ਤੇ ਹੁਣ ਚੱਲਾਂਗੇ ਆਪਾਂ ਬਾਲਕ ਨਾਥ ਨੂੰ। ਤੇ ਬਾਲਕ ਨਾਥ ਜਿਹੜੇ ਜਿਹੜੇ ਗਏ ਨੇ ਉਹ ਕਮੈਂਟਾਂ ਦੇ ਵਿੱਚ ਦੱਸੋ ਵੀ ਕਿਵੇਂ ਦਾ ਗਾ ਰਸਤਾ, ਤੇ ਕਾਫੀ ਟਫ ਰਸਤਾ ਦੱਸਦੇ ਨੇ ਵੀ ਨਦੀ ਦੇ ਆਪਾਂ ਨੂੰ ਕ੍ਰੋਸ ਕਰਨੀ ਪੈਂਦੀ ਹੈਗੀ, ਕਾਫੀ ਵੱਡੀ ਨਦੀ ਕ੍ਰੋਸ ਕਰਨੀ ਪੈਂਦੀ ਆ ਤੇ ਉਹ ਕਿਸ਼ਤੀਆਂ ਦੇ ਰਾਹੀਂ ਹੁੰਦੀ ਹੈਗੀ। ਰਿਸਕ ਵੀ ਕਾਫੀ ਹੈਗਾ ਉੱਥੇ ਤੇ ਮੈਨੂੰ ਲੱਗਦਾ ਵੀ ਸੇਫਟੀ ਕੋਈ ਦਿੱਤੀ ਨਹੀਂ ਜਾਂਦੀ। ਉਹ ਆਪਾਂ ਦੇਖਣਾ ਗਾ ਵੀ ਕਿਵੇਂ ਦਾ ਰਹਿੰਦਾ ਆਪਣਾ ਸਫ਼ਰ। ਆਪਣੇ ਵਲੌਗ ਦੇ ਨਾਲ ਤੁਸੀਂ ਜੁੜੇ ਰਹੋ, ਆਪਾਂ ਨੂੰ ਦੇਖਦੇ ਰਹੋ ਤੇ ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿਵੇਂ ਦਾ ਰਹਿੰਦਾ ਗਾ ਸਫ਼ਰ। ਆਪਾਂ ਚੱਲੇ ਆਂਗੇ ਸਵੇਰੇ ਰੈਡੀ ਹੋਏ ਤੇ ਬਾਈ ਨੇ ਕਰਤਾ ਸਵੇਰੇ ਸਵੇਰੇ ਦਾਨ, ਵਧੀਆ ਗੱਲ ਆ ਗਈ। ਉਸ ਤੋਂ ਬਾਅਦ ਦੇਖਦੇ ਹਾਂ ਆਪਣਾ ਕਿਵੇਂ ਦਾ ਅਗਲਾ ਸਫ਼ਰ ਰਹਿੰਦਾ ਗਾ। ਅੱਜ ਆਪਾਂ ਨੂੰ ਦੂਸਰਾ ਦਿਨ ਆਪਣੀ ਯਾਤਰਾ ਦਾ। ਬਿਲਕੁਲ ਸ਼ਾਂਤੀ, ਕੋਈ ਨਾ ਆ ਰਿਹਾ ਨਾ ਕੋਈ ਆ ਰਿਹਾ। ਸਵੇਰੇ ਛੇ ਕੁ ਵਜੇ ਹੋਏ ਨੇ,
ਕੌਣ ਬੋਲਦੇ ਆ?
ਦੁਕਾਨਾਂ ਬੰਦ ਪਈਆਂ ਨੇ, ਸਭ ਨੇ ਆਪਣਾ ਆਪਣਾ ਸਮਾਨ ਪੈਕ ਕਰਕੇ ਰੱਖਿਆ ਹੋਇਆ ਤੇ ਰੌਣਕਾਂ ਲੱਗੀਆਂ ਹੋਈਆਂ ਸੀ। ਕੱਲ੍ਹ ਤਾਂ ਕਾਫੀ ਰਸ਼ ਸੀ ਉਰੇ।
ਮਾਂ ਦਾ ਦੁਕਾਨਾਂ ਬੰਦ ਰੌਣਕ।
ਤੇ ਚੱਲਦੇ ਆਂਗੇ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਵਲੌਗ। ਜੇ ਵਧੀਆ ਲੱਗਿਆ ਤਾਂ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਆਪਣਾ channel official Gurdeep Mavi subscribe ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਦੀਆਂ ਦੇ ਵਿੱਚ ਆਪਾਂ ਜਾਵਾਂਗੇ, ਰਿਸਕ ਵੀ ਲਵਾਂਗੇ ਥੋੜ੍ਹਾ ਮੋਟਾ ਟੂਰ ਦੇ ਵਿੱਚ। ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਕੀ ਕੁਝ ਵੇਖਣ ਨੂੰ ਮਿਲਦਾ ਗਾ। ਦੇਖ ਜ਼ਰੂਰ ਲਿਓ, ਸਾਨੂੰ ਸਬਸਕ੍ਰਾਈਬ ਕਰ ਲਿਓ ਤੇ ਮੁੰਡਿਆਂ ਨੂੰ ਹੌਸਲਾ ਵਧਾਓ ਕਮੈਂਟ ਸ਼ੇਅਰ ਕਰਕੇ। ਆਜੋ ਫਿਰ ਚੱਲਦੇ ਆਂਗੇ, ਚੱਲਦੇ ਆਂਗੇ, ਚੱਲਦੇ ਆਂਗੇ, ਚੱਲਦੇ ਆਂਗੇ। ਚਲੋ ਫਿਰ
ਠੀਕ ਹੈ, ਬੈਂਕ ਅਕਾਊਂਟ ਨੰਬਰ ਐਡ ਕਰ ਦਾਂਗੇ।
ਓਕੇ। ਬਾਕੀ ਸਕੈਨਰ ਦੇ ਦਾਂਗੇ, ਪੈਸੇ ਪਾ ਦਿਓ ਜੇ ਕੋਈ ਅਗਲਾ ਟੂਰ ਲਾ ਲਾਂਗੇ ਅਸੀਂ।
ਆਲਾ ਟੂਰ ਦੇ
ਇਹ ਪੱਕਾ ਹੀ ਕੰਮ ਕਰਿਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਬੁਲਟਾਂ ਨੂੰ ਸੰਗਲੇ ਲਾ ਰੱਖਿਆ, ਸੰਗਲੇ ਲਾ ਰੱਖਿਆ ਬੁਲਟਾਂ ਨੂੰ, ਦਿਖਾਉਂਦੇ ਆ ਤੁਹਾਨੂੰ ਸੇਫਟੀ। ਆ ਜਾਓ ਫਿਰ ਪਾਰਕਿੰਗ ਦੇ ਵਿੱਚ। ਆਹ ਦੂਜਾ ਜਿੰਦਾ ਖੋਲੋ, ਫਿਰ ਉੱਪਰਲੇ ਲੋਕ ਖੋਲੋ। ਲਓ ਜੀ, ਆਪਣੇ ਪਾਰਕਿੰਗ 'ਚ ਖੜੇ ਨੇ ਬੁਲਟ। ਸੌ ਕੁ ਰੁਪਏ ਆਪਾਂ ਇੱਕ ਬੁਲਟ ਦੀ ਕਟਾਈ ਤੀ ਪਰਚੀ। ਆਹ ਦੇਖੋ ਸੇਫਟੀ ਪੱਕੀ, ਐ ਕੰਮ ਕਰਕੇ ਜਾਇਆ ਕਰੋ, ਇਹਦੀ ਸੇਫਟੀ ਬਹੁਤ ਆ ਗਈ। ਜਿੰਦੇ ਕੁੰਡੇ ਲਾ ਕੇ
ਗੇਟ ਚ ਮਾੜਾ ਗੇਟ ਕੱਢੀ, ਗੇਟ ਕੱਢੀ, ਗੇਟ।
ਆਹ ਤਿੰਨ ਤਿੰਨ ਲੱਖ ਦਾ ਬੁਲਟ ਆ, ਰਿਸਕ ਨਹੀਂ ਲੈਣਾ। ਐ ਮਾੜਾ ਪਿੱਛੇ ਕਰ ਲਓ, ਪਿੱਛੇ ਕਰ, ਐ ਬਣਾ ਦੇ ਵੀਰੇ। ਕਮਾਂਡ ਕਲੀਅਰ ਆ ਰਹੀ ਆ, ਇੱਧਰੋਂ ਕਲੀਅਰ ਆ, ਉੱਧਰੋਂ ਆ ਰਹੀ।
ਉਹ ਉੱਥੇ ਕੱਢ ਲਾ, ਚੱਲ ਰਿਹਾ ਉੱਪਰ ਲੰਬਰੀ ਉਹ ਰੀਲਾ ਲਾਣੀ।
ਆ ਕਾਲਾ ਝੜਦਾ ਓਏ, ਗੱਡੀ ਆ ਰਹੀ ਹੈ।
ਉਹ ਨਹੀਂ ਬਣੇ ਉਹ ਪੌੜੀਆਂ ਉੱਤਰ।